ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਸੋ ਅੱਜ ਕੋਈ ਨਾ ਕੋਈ ਅਨਾਉਂਸਮੈਂਟ ਹੋਊਗੀ ਜੀ, ਬਾਕੀ ਤਾਂ ਪਤਾ ਨਹੀਂ ਰਾਹਤ ਕਿੱਥੋਂ ਮਿਲਦੀ ਹੈ, ਕਿੱਥੋਂ ਨਹੀਂ ਮਿਲਦੀ। ਕੱਲ ਵੀ ਇੱਕ ਪੁਆਇੰਟ ਤੁਸੀਂ ਸਾਂਝਾ ਕੀਤਾ ਸੀ ਵੀ ਜੇ ਆਪਾਂ ਸਿਟੀ ਆਪਣੇ ਦੀ ਬਰੈਂਪਟਨ ਦੀ ਗੱਲਬਾਤ ਕਰੀਏ, ਪ੍ਰਾਪਰਟੀ ਟੈਕਸ ਜਿਹੜੇ ਆ ਜੀ, ਉਹ ਤੁਸੀਂ ਡਿਟੇਲ ਵੀ ਦਿੱਤੀ ਸੀ ਵੀ ਘਰ ਦੇ ਹਿਸਾਬ ਦੇ ਨਾਲ ਕਿੰਨਾ ਕੁ ਵੱਧ ਕੇ, ਮੈਨੂੰ ਲੱਗਦਾ ਚਿੱਠੀਆਂ ਆਉਣੀਆਂ ਵੀ ਸ਼ੁਰੂ ਹੋ ਗਈਆਂ, ਆ ਵੀ ਗਈਆਂ ਹੋਣਗੀਆਂ। ਇਨਕਮ ਵਧੇ ਨਾ ਵਧੇ, ਪਰ ਸਰਕਾਰਾਂ ਦੇ ਖਜ਼ਾਨੇ ਜ਼ਰੂਰ ਟੈਕਸਾਂ ਦੇ ਨਾਲ ਭਰਨੇ ਚਾਹੀਦੇ ਨੇ। ਸੋ ਹੁਣ ਜੇ ਰਾਹਤ ਦੀ ਗੱਲਬਾਤ ਕਰੀਏ ਤਾਂ ਬੈਂਕ ਆਫ ਕੈਨੇਡਾ ਵੱਲੋਂ ਕਹਿੰਦੇ ਕੁਛ ਨਾ ਕੁਛ ਪੁਆਇੰਟ ਬੇਸਿਸ ਤੇ ਰਾਹਤ ਮਿਲ ਸਕਦੀ ਹੈ ਜੀ।
ਦੇਖੋ ਭਿੰਦਰ ਜੀ, ਅੱਜ ਬੈਂਕ ਆਫ ਕੈਨੇਡਾ ਨੇ ਆਪਣਾ ਰੇਟ ਆਫ ਇੰਟਰਸਟ ਨੂੰ ਲੈ ਕੇ ਡਿਸੀਜਨ ਲੈਣਾ ਆ ਤੇ ਪ੍ਰੋਗਰਾਮ ਖਤਮ ਹੋਣ ਤੋਂ ਕੁਝ ਸਮਾਂ ਬਾਅਦ ਇਹ ਡਿਸੀਜਨ ਜਿਹੜਾ ਉਹਨਾਂ ਵੱਲੋਂ ਲੈ ਲਿਆ ਜਾਣਾ। ਤੇ ਇਹਦੇ ਵਿੱਚ ਜੇਕਰ ਹੁਣ ਆਪਾਂ ਬੈਂਕਿੰਗ ਸੈਕਟਰ ਦੇ ਜਿਹੜੇ ਮਾਹਰ ਨੇ, ਜੇਕਰ ਆਪਾਂ ਉਹਨਾਂ ਦੀ ਗੱਲ ਮੰਨੀਏ ਤੇ ਇਹ ਬਹੁਤ ਵੱਡੀ ਸੰਭਾਵਨਾ ਬਣੀ ਹੋਈ ਹੈ ਕਿ ਅੱਜ ਬੈਂਕ ਆਫ ਕੈਨੇਡਾ ਇੱਕ ਕੁਆਟਰ ਦੀ, ਘੱਟੋ ਘੱਟ ਇੱਕ ਕੁਆਟਰ ਦੀ ਰਾਹਤ ਜਿਹੜੀ ਆ ਉਹ ਜ਼ਰੂਰ ਦੇ ਸਕਦਾ। ਇਸ ਚੀਜ਼ ਦੀ ਵੱਡੀ ਸੰਭਾਵਨਾ ਬਣੀ ਹੋਈ ਹੈ। ਤੇ ਨਾਲ ਜੇਕਰ ਬੈਂਕਿੰਗ ਸੈਕਟਰ ਦੇ ਮਾਹਿਰਾਂ ਦੀ ਗੱਲ ਕਰੀਏ, ਹੁਣ ਕੱਲ੍ਹ ਸਕੋਸ਼ੀਆ ਬੈਂਕ ਵੱਲੋਂ ਵੀ ਆਪਣੀ ਪ੍ਰੈਡਿਕਸ਼ਨ ਜਿਹੜੀ ਆ ਸਾਹਮਣੇ ਲਿਆਂਦੀ ਗਈ ਸੀ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਸਾਲ ਬੈਂਕ ਆਫ ਕੈਨੇਡਾ ਇਹ ਚਾਰ ਜਿਹੜੇ ਆ ਕੱਟ ਲਾ ਸਕਦਾ। ਇੱਕ ਅਸੀਂ ਕੱਟ ਆਲਰੇਡੀ ਦੇਖ ਚੁੱਕੇ ਆ, ਇੱਕ ਅੱਜ ਲੱਗ ਸਕਦਾ, ਦੋ ਕੱਟ ਹੋਰ ਲੱਗਣ ਦੀ ਸੰਭਾਵਨਾ ਆ। ਇੰਨੀ ਕੁ ਪ੍ਰੈਡਿਕਸ਼ਨ ਜਿਹੜੀ ਆ ਬੈਂਕ ਆਫ ਜਿਹੜੀ ਸਕੋਸ਼ੀਆ ਬੈਂਕ ਵੱਲੋਂ ਕੀਤੀ ਗਈ ਹੈ। ਹੋ ਸਕਦਾ ਕਿ ਇਸ ਤੋਂ ਘੱਟ ਵੱਧ ਵੀ ਜਿਹੜੇ ਆ ਇਹ ਕੱਟ ਲੱਗ ਜਾਣ। ਸੋ ਇੱਥੇ ਵੱਡੀ ਗੱਲ ਇਹ ਸੀ ਕਿ ਜੋ ਰੇਟ ਆਫ ਇਨਫਲੇਸ਼ਨ ਦੀ ਗੱਲ ਕਰੀਏ, ਕਿਉਂਕਿ ਬੈਂਕ ਆਫ ਕੈਨੇਡਾ ਇਹ 2.8 ਦੇ ਲਾਗੇ ਛਾਗੇ ਜੇਕਰ ਇਨਫਲੇਸ਼ਨ ਰਹਿੰਦੀ ਆ ਤੇ ਘੱਟੋ ਘੱਟ ਇਸ ਨੂੰ ਆਪਣੀ ਪ੍ਰਾਪਤੀ ਦੇ ਤੌਰ ਤੇ ਹੀ ਦੇਖ ਰਿਹਾ ਸੀਗਾ, ਤੇ ਹੁਣ ਇਨਫਲੇਸ਼ਨ ਘਟ ਕੇ 2.7 ਤੇ ਆਈ ਹੈ। ਤੇ ਸਾਨੂੰ ਇਹ ਵੀ ਪਤਾ ਵੀ ਜਿਹੜਾ ਇਹ ਸਾਡਾ ਇਹ ਮਾਰਕੀਟ ਦੇ ਵਿੱਚ ਜਿਹੜੀ ਇਹ ਇੰਪਲੋਇਮੈਂਟ ਦੀ ਗੱਲ ਹੈ, ਅਨਇੰਪਲੋਇਮੈਂਟ ਦਰ ਜਿਹੜੀ ਹੈ ਪਿਛਲੇ ਸਮੇਂ ਦੌਰਾਨ ਕਾਫੀ ਵਧੀ ਹੈ, ਲੋਕਾਂ ਕੋਲ ਇਸ ਸਮੇਂ ਕੰਮ ਨਹੀਂ ਹੈ ਤੇ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਰੀਨਿਊਅਲਸ ਵੀ ਨੇ ਇਸ ਸਾਲ ਵੀ ਆ ਰਹੀਆਂ ਨੇ, ਅਗਲੇ ਸਾਲ ਵੀ ਬਹੁਤ ਵੱਡੇ ਪੱਧਰ ਤੇ ਰੀਨਿਊਅਲਸ ਆਉਣੀਆਂ ਨੇ। ਤੇ ਜੇਕਰ ਬੈਂਕ ਆਫ ਕੈਨੇਡਾ ਇਹੀ ਵਿਆਜ ਦਰਾਂ ਰੱਖਦਾ ਆ ਤਾਂ ਲੋਕਾਂ ਦੇ ਜਿਹੜੇ ਮਾਰਗੇਜ ਇੰਸਟਾਲਮੈਂਟ ਜਿਹੜੀਆਂ ਕਾਫੀ ਵੱਧ ਜਾਣਗੀਆਂ ਤੇ ਬਹੁਤ ਵੱਡਾ ਆਰਥਿਕ ਬੋਝ ਵੀ ਪੈਣਾ। ਤਾਂ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੀ ਆਰਥਿਕਤਾ ਆ ਕੈਨੇਡਾ ਦੀ ਇਸ ਸਮੇਂ ਬਹੁਤ ਸਲੋ ਚੱਲ ਰਹੀ ਹੈ ਤੇ ਜਿਸ ਢੰਗ ਨਾਲ ਮੈਂ ਦੱਸਿਆ ਵੀ ਕੰਮਕਾਜ ਜਿਹੜੇ ਨੇ ਲੋਕਾਂ ਨੂੰ ਇਹ ਮਿਲਣੇ ਔਖੇ ਹੋ ਰਹੇ ਨੇ। ਜੇ ਇੱਕ ਜਗ੍ਹਾ ਤੋਂ ਕੰਮਕਾਜ ਛੁੱਟਦਾ ਆ ਤਾਂ ਦੂਜੀ ਜਗ੍ਹਾ ਤੇ ਕੰਮ ਲੱਭਣਾ ਬਹੁਤ ਮੁਸ਼ਕਲ ਹੈ। ਸੋ ਸਰਕਾਰ ਦੇ ਉੱਪਰ ਵੀ ਕਾਫੀ ਦਬਾਅ ਆ ਕਿ ਲੋਕਾਂ ਨੂੰ ਜਿਹੜੀ ਰਾਹਤ ਦਿੱਤੀ ਜਾਵੇ, ਵੀ ਕਾਫੀ ਲੰਮਾ ਸਮਾਂ ਹੋ ਗਿਆ ਸੋ ਜਿਸ ਢੰਗ ਦੇ ਨਾਲ ਮਾਰਕੀਟ ਨੂੰ ਜਿਹੜਾ ਆ ਇਹ ਕੰਟਰੋਲ ਕੀਤਾ ਗਿਆ ਸੀਗਾ। ਤੇ ਇਹ ਸਾਰੀਆਂ ਸੰਭਾਵਨਾਵਾਂ ਦੇ ਮੱਦੇਨਜ਼ਰ ਹੀ ਜਿਹੜੇ ਮਾਹਿਰ ਅਨੁਮਾਨ ਲਾ ਰਹੇ ਨੇ ਕਿ ਇੱਕ ਵੱਡੀ ਸੰਭਾਵਨਾ ਜ਼ਰੂਰ ਹੈ ਕਿ ਅੱਜ ਬੈਂਕ ਆਫ ਕੈਨੇਡਾ ਘੱਟੋ ਘੱਟ ਇੱਕ ਜਿਹੜਾ ਕੁਆਟਰ ਦਾ ਜਿਹੜਾ ਰਾਹਤ ਹੈ ਉਹ ਜ਼ਰੂਰ ਦਊਗਾ। ਬਾਕੀ ਫੈਸਲਾ ਘੰਟੇ ਡੇਢ ਘੰਟੇ ਬਾਅਦ ਆ ਜਾਣਾ ਆ ਤੇ ਸਾਰੀ ਸਥਿਤੀ ਜਿਹੜੀ ਸਪਸ਼ਟ ਹੋ ਜਾਣੀ। ਪਰ ਇਹਦੇ ਵਿੱਚ ਜੋ ਇਹ ਆਪਾਂ ਆਪਣੇ Ontario ਦੇ ਪ੍ਰੀਮੀਅਰ ਡਗਫੋਰਡ ਸਾਹਿਬ ਦੀ ਵੀ ਗੱਲ ਕਰੀਏ, ਕਿਉਂਕਿ ਇਹ ਪਿਛਲੇ ਕੁਝ ਸਮੇਂ ਤੋਂ ਡਗਫੋਰਡ ਸਾਹਿਬ ਲਗਾਤਾਰ ਇਹ ਬੈਂਕ ਆਫ ਕੈਨੇਡਾ ਨੂੰ ਅਪੀਲ ਕਰਦੇ ਆ ਰਹੇ ਸਨ ਕਿ ਪਹਿਲਾਂ ਵੀ ਜਦੋਂ ਡਿਸੀਜਨ ਲੈਣਾ ਹੁੰਦਾ ਸੀ ਤਾਂ ਡਗਫੋਰਡ ਸਾਹਿਬ ਕਈ ਵਾਰ ਚਿੱਠੀ ਲਿਖ ਦਿੰਦੇ ਸੀ ਜਾਂ ਹੋਰ ਢੰਗ ਤਰੀਕਿਆਂ ਨਾਲ ਜਿਹੜਾ ਸੀਗਾ ਰਾਹਤ ਦੀ ਗੱਲ ਕਰਦੇ ਸੀ। ਤੇ ਕੱਲ੍ਹ ਵੀ ਉਹ ਜਿਹੜੇ ਆਨਲਾਈਨ ਪਲੇਟਫਾਰਮ ਐਕਸ ਆ, ਸੋ ਉਹਦੇ ਉੱਪਰ ਜਾ ਕੇ ਡਗਫੋਰਡ ਸਾਹਿਬ ਨੇ ਇੱਕ ਟਵੀਟ ਕੀਤੀ ਹੈ ਤੇ ਉਹਨਾਂ ਨੇ ਬੈਂਕ ਆਫ ਕੈਨੇਡਾ ਤੋਂ ਮੰਗ ਕੀਤੀ ਹੈ ਵੀ Ontario ਦੇ ਵਾਸੀ ਰਾਹਤ ਤੁਹਾਡੇ ਤੋਂ ਮੰਗ ਰਹੇ ਨੇ ਤੇ ਤੁਸੀਂ ਜਿਹੜੀ ਆ ਰਾਹਤ ਆਪਣੇ ਇਸ ਡਿਸੀਜਨ ਦਿਓ। ਤੇ ਇਹ ਜਿਹੜੀ ਮੰਗ ਕੱਲ੍ਹ ਜਿਵੇਂ ਬਾਕੀ ਲੋਕ ਮੰਗ ਰਹੇ ਸੀ, ਇਹਦੇ ਨਾਲ ਹੀ ਡਗਫੋਰਡ ਸਾਹਿਬ ਨੇ ਵੀ ਬੈਂਕ ਆਫ ਕੈਨੇਡਾ ਤੋਂ ਇੱਕ ਅਪੀਲ ਕੀਤੀ ਹੈ ਜੀ।
ਰਣ ਸਾਹਿਬ, ਤੁਸੀਂ ਉਹਨਾਂ ਨੇ ਉੱਥੇ ਅਪੀਲ ਕੀਤੀ, ਮੈਂ ਅਸੀਸ ਰੇਡੀਓ ਦੇ ਜ਼ਰੀਏ ਡਗਫੋਰਡ ਸਾਹਿਬ ਵਾਲਾਂ ਨੂੰ, ਫੈਡਰਲ ਗਵਰਨਮੈਂਟ ਨੂੰ, ਸਿਟੀ ਆਫ ਬਰੈਂਪਟਨ ਨੂੰ ਅਪੀਲ ਕਰਦਾ ਵੀ ਭਾਈ ਇੱਥੇ ਸਾਡੇ ਹਸਪੀਟਲ ਇੱਕ ਦੀ ਜਗ੍ਹਾ ਦੋ ਹਸਪੀਟਲ ਲਿਆ ਦਿਓ। ਸੋ ਅਸੀਂ ਵੀ ਇਹ ਅਪੀਲ ਕਰਦੇ ਹਾਂ ਪ੍ਰੈਣ ਸਾਹਿਬ, ਬੜੀ ਲੋੜ ਹੈ ਜੀ ਇਹ ਚੀਜ਼ ਦੀ। ਜੀ
ਬਿਲਕੁਲ ਭਿੰਦਰ ਜੀ, ਜੋ ਬੇਸਿਕ ਇਨਫਰਾਸਟ੍ਰਕਚਰ ਦੀ ਗੱਲ ਹੈ, ਚਾਹੇ ਹਾਈਵੇਜ਼ ਹੋਣ, ਚਾਹੇ ਹਸਪੀਟਲ ਨੇ, ਚਾਹੇ ਚੰਗੇ ਜਿਹੜੇ ਨੇ ਸਾਡੇ ਹੋਰ ਜਿਹੜੇ ਇਨਫਰਾਸਟ੍ਰਕਚਰ ਨੂੰ ਲੈ ਕੇ ਸਕੂਲਾਂ ਦੀ ਗੱਲਬਾਤ ਕਰ ਲਈਏ, ਜਿੱਥੇ ਜਿੱਥੇ ਵੀ ਯੂਨੀਵਰਸਿਟੀ ਹੈ, ਜਿੱਥੇ ਜਿੱਥੇ ਵੀ ਹੋਰ ਇਨਫਰਾਸਟ੍ਰਕਚਰ ਦੀ ਲੋੜ ਹੈ, ਕਿਉਂਕਿ ਇਸ ਸਮੇਂ ਹਾਈਵੇ ਬਣਾਉਣ ਦੇ ਮਾਮਲੇ ਦੇ ਵਿੱਚ ਆਪਾਂ ਜੇਕਰ ਅਸੀਂ ਅਮਰੀਕਾ ਨਾਲ ਕੰਪੈਰੀਜ਼ਨ ਕਰੀਏ ਤਾਂ ਬਹੁਤ ਜ਼ਿਆਦਾ ਪਿੱਛੇ ਆ। ਜੇ ਹੋਰ ਵੀ ਦੁਨੀਆ ਦੀ ਮੁਲਕਾਂ ਦੀ ਗੱਲ ਕਰੀਏ ਤਾਂ ਤੁਸੀਂ ਭਾਰਤ ਦੀ ਗੱਲ ਕਰ ਲਓ, ਕਿੰਨੇ ਤੇਜ਼ੀ ਦੇ ਨਾਲ ਉੱਥੇ ਵੱਡੇ ਵੱਡੇ ਹਾਈਵੇ ਬਣ ਰਹੇ ਨੇ। ਸੋ ਇਸ ਮਾਮਲੇ ਦੇ ਵਿੱਚ ਜਿਹੜੇ ਇਨਵੈਸਟਮੈਂਟ ਕੈਨੇਡਾ 'ਚ ਹੋਣੀ ਚਾਹੀਦੀ ਸੀ, ਉਹ ਬਹੁਤ ਸਾਰੇ ਕਾਰਨਾਂ ਕਰਕੇ ਪਿਛਲੇ ਸਮੇਂ 'ਚ ਹੋਈ ਨਹੀਂ। ਸੋ ਅਗਰ ਮਾਹਿਰਾਂ ਦੀ ਗੱਲ ਕਰੀਏ, ਜਿਹੜੀਆਂ ਵੱਖ-ਵੱਖ ਰਿਪੋਰਟਾਂ ਆਉਂਦੀਆਂ ਉਹਨਾਂ ਦੀ ਗੱਲਬਾਤ ਵੀ ਕਰੀਏ, ਸੋ ਕੈਨੇਡਾ ਇਸ ਮਾਮਲੇ ਦੇ ਵਿੱਚ ਕਾਫੀ ਪਿੱਛੇ ਰਹਿ ਗਿਆ ਡਿਸੀਜਨ ਲੈਣ ਦੇ ਵਿੱਚ। ਤੋਂ ਅਸੀਂ ਉਮੀਦ ਕਰਦੇ ਹਾਂ ਕਿ ਫੈਡਰਲ ਤੋਂ ਲੈ ਕੇ ਪ੍ਰੋਵਿੰਸ਼ੀਅਲ ਸਰਕਾਰਾਂ ਜਿਹੜੀਆਂ ਇਨਫਰਾਸਟ੍ਰਕਚਰ ਨੂੰ ਵਧਾਉਣ ਦੇ ਵਿੱਚ, ਕਿਉਂਕਿ ਬਰੈਂਪਟਨ ਦੇ ਵਿੱਚ ਚਾਹੇ ਆਬਾਦੀ ਜਿਹੜੀ ਕਾਗਜ਼ਾਂ ਦੇ ਵਿੱਚ ਜਿੰਨੀ ਮਰਜ਼ੀ ਹੋਵੇ, ਪਰ ਅਸਲ 'ਚ ਸਾਨੂੰ ਪਤਾ ਵੀ ਇਹਦੀ ਗਿਣਤੀ ਇਸ ਤੋਂ ਵੱਧ ਹੈ, ਤਾਂ ਬੋਝ ਜਿਹੜਾ ਆ ਵੱਖ-ਵੱਖ ਸਿਸਟਮ ਦੇ ਉੱਪਰ ਕਾਫੀ ਪਿਆ ਆ ਤੇ ਇੱਥੇ ਵੱਡੇ ਪੱਧਰ ਤੇ ਇਨਫਰਾਸਟ੍ਰਕਚਰ ਦੀ ਜਿਹੜੀ ਇਨਵੈਸਟਮੈਂਟ ਦੀ ਆਉਣ ਵਾਲੇ ਸਮੇਂ 'ਚ ਬਹੁਤ ਜ਼ਰੂਰਤ ਪਵੇਗੀ।
ਜੀ। ਸੋ ਪ੍ਰੈਣ ਸਾਹਿਬ, ਚਲੋ ਆਸ ਕਰਦੇ ਹਾਂ ਰਾਹਤ ਬੈਂਕ ਆਫ ਕੈਨੇਡਾ ਕੁਛ ਨਾ ਕੁਛ ਥੋੜ੍ਹੀ ਬਹੁਤੀ ਦਊ। ਤੇ ਹੁਣ ਥੋੜ੍ਹਾ ਜਿਹਾ ਰੁਖ ਕਰਦੇ ਹਾਂ ਗੁਆਂਢੀ ਮੁਲਕ ਅਮਰੀਕਾ ਵੱਲ ਨੂੰ, ਜਿੱਥੇ ਕੁਛ ਕੁ ਘੰਟਿਆਂ ਦੇ ਅੰਦਰ ਅੰਦਰ ਹੀ ਤੁਸੀਂ ਦੱਸਿਆ ਮੇਰੇ ਖਿਆਲ 80 ਮਿਲੀਅਨ ਤੱਕ ਡਾਲਰ ਕਮਾਲਾ ਹੈਰਿਸ ਜਿਹੜੀ ਹੈ ਜੀ, ਜਿਹੜੇ ਰਾਸ਼ਟਰਪਤੀ ਦੌੜ ਦੇ ਵਿੱਚ ਲੱਗੇ ਨੇ, ਸੋ ਉਹਨਾਂ ਦੇ ਸਮਰਥਕਾਂ ਵੱਲੋਂ ਜਦੋਂ ਉਹਨਾਂ ਦਾ ਨਾਂ ਅਨਾਉਂਸ ਕੀਤਾ ਗਿਆ, ਜੋ ਬਾਈਡਨ ਉਹਨਾਂ ਦੇ ਵੱਲੋਂ ਇਕੱਠਾ ਹੋਇਆ ਤੇ ਉਹ ਵੀ ਇੱਕ ਚੰਗੀ ਉਹਨਾਂ ਦੇ ਲਈ ਇੱਕ ਬੂਸਟ ਮਿਲਿਆ। ਤੇ ਪਰ ਹੁਣ ਇੱਕ ਖਬਰ ਅਮਰੀਕਾ ਦੀ ਸੀਕ੍ਰੇਟ ਸਰਵਿਸ ਮੁਖੀ ਦੇ ਬਾਰੇ ਚ ਆ ਰਹੀ ਹੈ ਵੀ ਉਹਨਾਂ ਨੇ ਅਸਤੀਫਾ ਦਿੱਤਾ, ਕੀ ਖਬਰ ਹੈ ਜੀ?
ਦੇਖੋ, ਜਦੋਂ ਡੋਨਲਡ ਟਰੰਪ ਸਾਹਿਬ ਤੇ ਹਮਲਾ ਹੋਇਆ, ਸੋ ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ, ਸੋ ਬਹੁਤ ਥੋੜਾ ਫਰਕ ਰਹਿ ਗਿਆ ਸੀਗਾ, ਗੋਲੀ ਉਹਨਾਂ ਦੇ ਕੰਨ ਨੂੰ ਛੂਹ ਕੇ ਨਿਕਲ ਗਈ ਤੇ ਥੋੜਾ ਬਹੁਤੀ ਵੀ ਉਹ ਆਪਣੇ ਚਿਹਰੇ ਨੂੰ ਇੱਧਰ ਉੱਧਰ ਕਰ ਦਿੰਦੇ ਤਾਂ ਗੋਲੀ ਉਹਨਾਂ ਦੇ ਸਿੱਧੇ ਮੱਥੇ ਦੇ ਵਿੱਚ ਵੀ ਵੱਜ ਸਕਦੀ ਸੀਗੀ। ਤਾਂ ਬਹੁਤ ਕਲੋਸ ਜਿਹੜਾ ਆ ਇਹ ਉਹਨਾਂ ਦਾ ਬਚਾਅ ਹੋਇਆ ਆ ਤੇ ਇਸ ਚੀਜ਼ ਨੂੰ ਲੈ ਕੇ ਬਹੁਤ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ, ਕਿਉਂਕਿ ਪਹਿਲਾਂ ਹੀ ਇਸ ਤਰੀਕੇ ਦੀਆਂ ਜਿਹੜੀਆਂ ਇਨਪੁਟਸ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਕੋਲ ਸੀ ਕਿ ਡੋਨਲਡ ਟਰੰਪ ਸਾਹਿਬ ਤੇ ਹਮਲਾ ਹੋ ਸਕਦਾ, ਈਰਾਨ ਵੱਲੋਂ ਵੀ ਹਮਲਾ ਕੀਤੇ ਜਾਣ ਦੀ ਜਿਹੜੀ ਸੰਭਾਵਨਾ ਬਣੀ ਹੋਈ ਸੀ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਇਹ ਬਹੁਤ ਵੱਡੇ ਸਵਾਲ ਜਿਹੜੇ ਖੜੇ ਹੋ ਰਹੇ ਸੀਗੇ ਕਿ ਜੋ ਅਮਰੀਕਾ ਦੀ ਸੀਕ੍ਰੇਟ ਸਰਵਿਸ ਹੈ, ਸੋ ਉਹ ਕਾਮਯਾਬ ਕਿਉਂ ਨਹੀਂ ਹੋਈ, ਕਿਉਂ ਉਹਨਾਂ ਦਾ ਇਹ ਫੇਲੀਅਰ ਹੋਇਆ ਆ। ਸੋ ਇਹਦੇ ਵਿੱਚ ਜਿਹੜੇ ਦੋਵੇਂ ਧਿਰਾਂ ਦੇ ਜਿਹੜੇ ਸੰਸਦ ਮੈਂਬਰ ਨੇ, ਸੋ ਉਹਨਾਂ ਨੇ ਜਿਹੜੇ ਇਹਨਾਂ ਦੇ ਜਿਹੜੇ ਸੀਕ੍ਰੇਟ ਸਰਵਿਸ ਏਜੰਸੀ ਦੇ ਡਾਇਰੈਕਟਰ ਨੇ ਕਿੰਬਰਲੀ ਚੀਟਲ, ਸੋ ਉਹਨਾਂ ਨੂੰ ਉੱਥੇ ਸੱਦਿਆ ਗਿਆ ਸੀਗਾ। ਉਹਨਾਂ ਤੋਂ ਕਾਫੀ ਤਿੱਖੇ ਸਵਾਲ ਹੋਏ, ਕਾਫੀ ਲੰਮਾ ਸਮਾਂ ਉਹਨਾਂ ਤੋਂ ਜਿਹੜੇ ਸਵਾਲ ਜਵਾਬ ਜਿਹੜੇ ਉਹਨਾਂ ਦਾ ਜਿਹੜਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ। ਸੋ ਇਹਦੇ ਵਿੱਚ ਜਿਹੜੇ ਇਹ ਸੀਕ੍ਰੇਟ ਸਰਵਿਸ ਏਜੰਸੀ ਦੇ ਡਾਇਰੈਕਟਰ ਨੇ ਕਿੰਬਰਲੀ ਚੀਟਲ, ਸੋ ਉਹਨਾਂ ਨੇ ਇੱਕ ਤਾਂ ਆਪਣੀ ਗਲਤੀ ਮੰਨੀ ਸੀ ਕਿ ਹਾਂ, ਅਸੀਂ ਇਸ ਚੀਜ਼ ਦੇ ਵਿੱਚ ਫੇਲੀਅਰ ਸਾਡਾ ਹੋਇਆ ਆ, ਅਸੀਂ ਫੇਲ ਹੋਏ ਆ, ਤੇ ਉਹਨਾਂ ਨੇ ਕਿਹਾ ਵੀ ਇਹ ਸਾਡੀ ਜ਼ਿੰਮੇਵਾਰੀ ਬਣਦੀ ਸੀਗੀ ਕਿ ਜਿਹੜੇ ਵੱਡੇ ਪੋਲੀਟੀਸ਼ਨ ਹੈ, ਇਹਨਾਂ ਦੇ ਖਾਸ ਤੌਰ ਤੇ ਜਿਹੜਾ ਪਹਿਲਾਂ ਹੀ ਜਿਹੜਾ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਇਸ ਢੰਗ ਦੀ ਆ ਰਹੀ ਸੀ ਵੀ ਹਮਲੇ ਹੋ ਸਕਦੇ ਨੇ, ਤੇ ਅਗਰ ਅਸੀਂ ਉਹਨਾਂ ਨੂੰ ਸੇਫ ਨਹੀਂ ਰੱਖ ਸਕੇ ਜਾਂ ਇਸ ਤਰ੍ਹਾਂ ਦੀ ਵਾਰਦਾਤ ਨੂੰ ਅਸੀਂ ਰੋਕ ਨਹੀਂ ਸਕੇ ਤਾਂ ਆਪਾਂ ਆਪਣਾ ਫੇਲੀਅਰ ਮੰਨਦੇ ਹਾਂ। ਤੇ ਉਹਨਾਂ ਦੇ ਇੱਕ ਉੱਪਰ ਦਬਾਅ ਵੀ ਕਾਫੀ ਜਿਹੜਾ ਇਹ ਵੱਡਾ ਇਹ ਪਾਇਆ ਜਾ ਰਿਹਾ ਸੀਗਾ ਕਿ ਉਹ ਇਸ ਫੇਲੀਅਰ ਤੋਂ ਬਾਅਦ ਆਪਣੇ ਅਹੁਦੇ ਨੂੰ ਛੱਡਣ। ਤੇ ਬਕਾਇਦਾ ਤੌਰ ਤੇ ਉਹਨਾਂ ਨੇ ਜਿਹੜੇ ਡਾਇਰੈਕਟਰ ਨੇ ਕਿੰਬਰਲੀ ਚੀਟਲ, ਸੋ ਉਹਨਾਂ ਨੇ ਇੱਕ ਈਮੇਲ ਜਾਰੀ ਕਰਦੇ ਹੋਏ ਇਸ ਚੀਜ਼ ਦੀ ਜਿਹੜੀ ਨੈਤਿਕ ਜ਼ਿੰਮੇਵਾਰੀ ਵੀ ਲਈ ਹੈ ਤੇ ਉਹਨਾਂ ਨੇ ਮੰਨਿਆ ਕਿ ਇਸ ਢੰਗ ਨਾਲ ਜੋ ਕੁਝ ਹੋਇਆ ਨਹੀਂ ਹੋਣਾ ਚਾਹੀਦਾ ਸੀਗਾ। ਤੇ ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਨੈਤਿਕ ਜ਼ਿੰਮੇਵਾਰੀ ਲੈਂਦੇ ਹੋਏ, ਕਿਉਂਕਿ ਮੈਂ ਡਾਇਰੈਕਟਰ ਹਾਂ, ਤਾਂ ਮੈਂ ਆਪਣੇ ਅਹੁਦੇ ਤੋਂ ਜਿਹੜਾ ਅਸਤੀਫਾ ਦਿੰਦੀ ਹਾਂ। ਸੋ ਡਾਇਰੈਕਟਰ ਕਿੰਬਰਲੀ ਚੀਟਲ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਆ।
ਜੀ ਜੀ ਜੀ
ਤਾਂ ਉਹਨਾਂ ਨੇ ਕਿਹਾ ਕਿ ਘਟਨਾਵਾਂ ਦੇ ਮੱਦੇਨਜ਼ਰ ਬੜੇ ਭਾਰੀ ਮਨ ਦੇ ਨਾਲ ਜਿਹੜਾ ਸੀਗਾ ਮੈਂ ਫੈਸਲਾ ਲਿਆ, ਤਾਂ ਕਹਿੰਦੇ ਵੀ ਮੈਨੂੰ ਨੈਤਿਕ ਜ਼ਿੰਮੇਵਾਰੀ ਜਿਹੜੀ ਲੈਂਦੇ ਹੋਏ ਇਹੋ ਜਿਹਾ ਫੈਸਲਾ ਲੈਣਾ ਵੀ ਚਾਹੀਦਾ। ਹੁਣ ਇਹਦੇ ਨਾਲ ਜੇਕਰ ਡੋਨਲਡ ਟਰੰਪ ਸਾਹਿਬ ਦੀ ਗੱਲ ਕਰੀਏ, ਕਿਉਂਕਿ ਦੇਖੋ ਉੱਥੇ ਇਲੈਕਸ਼ਨ ਹੋਣੀ ਹੈ, ਉਹ ਲੋਕਾਂ ਨੇ ਤੈਅ ਕਰਨਾ ਆ ਕਿ ਉਹ ਕਿਹਨੂੰ ਜਿਹੜਾ ਆ ਅਗਲਾ ਇਹ ਰਾਸ਼ਟਰਪਤੀ ਦੇਖਣਾ ਚਾਹੁੰਦੇ ਨੇ, ਕਿ ਅਗਰ ਕਮਾਲਾ ਹੈਰਿਸ ਜਿਹੜੇ ਨੇ ਉਮੀਦਵਾਰ ਅਫੀਸ਼ੀਅਲੀ ਬਣ ਜਾਂਦੇ ਨੇ ਤਾਂ ਫਿਰ ਦੋਨਾਂ ਚੋਂ ਕਿਹਦੀ ਚੋਣ ਹੋਊਗੀ, ਉਹ ਉੱਥੇ ਦੇ ਲੋਕਾਂ ਦੀ ਜਿਹੜੀ ਗੱਲ ਹੈ। ਪਰ ਜੇਕਰ ਅਸੀਂ ਕੈਨੇਡੀਅਨਸ ਦੀ ਗੱਲ ਕਰੀਏ ਵੀ ਕੈਨੇਡੀਅਨਸ ਕੀ ਚਾਹੁੰਦੇ ਨੇ, ਕੌਣ ਚਾਹੁੰਦੇ ਨੇ ਕੈਨੇਡੀਅਨਸ ਕਿ ਕਿਹਨੂੰ ਰਾਸ਼ਟਰਪਤੀ ਬਣਾਇਆ ਜਾਵੇ, ਤੇ ਇੱਕ ਸਰਵੇ ਐਂਗਸ ਰੀਡ ਵੱਲੋਂ ਕਰਵਾਇਆ ਗਿਆ। ਸੋ ਇਹਦੇ ਵਿੱਚ 2/3 ਕੈਨੇਡੀਅਨਸ ਨੇ ਮੰਨਿਆ ਆ ਕਿ ਜੇਕਰ ਡੋਨਲਡ ਟਰੰਪ ਸਾਹਿਬ ਜਿਹੜੇ ਨੇ ਅਮਰੀਕਾ ਦੇ ਰਾਸ਼ਟਰਪਤੀ ਬਣ ਜਾਂਦੇ ਨੇ ਤਾਂ ਕੈਨੇਡਾ ਵਾਸਤੇ ਜਿਹੜਾ ਕਾਫੀ ਇਹ ਮਾੜੇ ਹਾਲਾਤ ਹੋਣਗੇ, ਕਾਫੀ ਕਹਿੰਦੇ ਟੈਰੀਬਲ ਸਿਚੁਏਸ਼ਨ ਹੋਣਗੇ। ਤੇ ਇਹਦੇ ਤੋਂ ਭਾਵ ਇਹ ਆ ਕਿ 2/3 ਕੈਨੇਡੀਅਨਸ ਜਿਹੜੇ ਨੇ ਉਹ ਮੰਨਦੇ ਨੇ ਕਿ ਡੋਨਲਡ ਟਰੰਪ ਨੂੰ ਰਾਸ਼ਟਰਪਤੀ ਨਹੀਂ ਬਣਨਾ ਚਾਹੀਦਾ। ਤੇ ਬਹੁਤ ਸਾਰੇ ਮੁੱਦੇ ਨੇ ਜਿਹਦੇ ਵਿੱਚ ਕੈਨੇਡਾ ਦੀ ਇਕਨੋਮੀ ਦੀ ਗੱਲਬਾਤ ਕਰ ਲਈਏ, ਗਲੋਬਲ ਸਟੈਬਿਲਿਟੀ ਦੀ ਗੱਲਬਾਤ ਕਰ ਲਈਏ, ਕਲਾਈਮੇਟ ਚੇਂਜ ਦੀ ਗੱਲਬਾਤ ਕਰ ਲਈਏ, ਲੋਕ ਡੋਨਲਡ ਟਰੰਪ ਸਾਹਿਬ ਦੀਆਂ ਗੱਲਾਂ ਤੋਂ ਸੰਤੁਸ਼ਟ ਨਹੀਂ ਆ। ਸੋ ਕੈਨੇਡਾ ਦੀ ਮੈਜੋਰਟੀ ਨਹੀਂ ਚਾਹੁੰਦੀ ਕਿ ਡੋਨਲਡ ਟਰੰਪ ਸਾਹਿਬ ਜਿਹੜੇ ਰਾਸ਼ਟਰਪਤੀ ਬਣਨ। ਫੈਸਲਾ ਅਮਰੀਕਾ ਵਾਲਿਆਂ ਨੇ ਲੈਣਾ ਆ। ਸਿਰਫ 15% ਹੀ ਕੈਨੇਡੀਅਨ ਜਿਹੜੇ ਚਾਹੁੰਦੇ ਨੇ ਕਿ ਡੋਨਲਡ ਟਰੰਪ ਸਾਹਿਬ ਦੁਬਾਰਾ ਵਾਈਟ ਹਾਊਸ ਜਾਣ।
ਜੀ। ਤੇ ਜ਼ਰੂਰ ਆਪਾਂ ਕਿਸ ਦਿਨ ਜਿੱਥੇ ਤਾਂ ਆਪਣੇ ਮੁਲਕ ਦੀ ਲੈਂਦੇ ਹੁੰਦੇ ਆ ਰਾਏ ਵੀ ਇੱਥੋਂ ਭਾਈ ਹੁਣ ਤੁਸੀਂ ਕੀ ਚਾਹੁੰਦੇ ਹੋ, ਹਾਂਜੀ। ਤੇ ਲੋਕ ਇਹ ਨਹੀਂ ਗਾ ਵੀ ਆਪਾਂ ਤਾਂ ਨਿਊਟਰਲ ਹੋ ਗਿਆ, ਪਰ ਜਿਹੜਾ ਸੁਣਨ ਨੂੰ ਜਾਂ ਆਮ ਲੋਕਾਂ ਦੇ ਵਿੱਚ ਘੁਸਰ ਮੁਸਰ ਹੁੰਦੀ ਹੈ, ਉਹ ਕੁਛ ਨਾ ਕੁਛ ਚੇਂਜ ਚਾਹੁੰਦੇ ਨੇ ਜਿਹੜੇ ਆ ਆਪਣੀ ਹੁਣ ਵਾਲੀ ਸਰਕਾਰ ਤੋਂ, ਫੈਡਰਲ ਗਵਰਨਮੈਂਟ ਤੋਂ। ਪਰ ਸਰਕਾਰਾਂ ਤਾਂ ਜਾਂ ਪਾਲਿਸੀ ਤਾਂ ਉਹੀ ਚੱਲਦੀਆਂ ਰਹਿੰਦੀਆਂ ਨੇ, ਪਰ ਚੇਂਜ ਜ਼ਰੂਰ ਚਾਹੁੰਦੇ ਨੇ। ਚਲੋ, ਇਹ ਚੇਂਜ ਦੀ ਗੱਲਬਾਤ ਇਸੇ ਤਰ੍ਹਾਂ ਚੱਲਦੀ ਰਹੂਗੀ। ਚੇਂਜ ਔਰ ਚੀਨ ਗੱਲਬਾਤ ਆਪਾਂ ਨਾਲੇ ਚੱਚ ਤੋਂ ਸ਼ੁਰੂ ਕਰ ਦਿੰਦੇ ਆ। ਤੇ ਇਹ ਗੁਆਂਢੀ ਮੁਲਕ ਆ, ਉਧਰ ਦੂਸਰਾ ਮੁਲਕ ਹੈ, ਸੋ ਜਿਹਨੇ ਪੂਰਾ ਐਨ ਇਕਨੋਮੀ ਦੇ ਉੱਤੇ ਕੰਟਰੋਲ ਕੀਤਾ ਹੋਇਆ ਵਰਲਡ ਦੀ ਦੇ ਉੱਤੇ। ਸੋ ਚੀਨ ਨੇ ਵੀ ਕਹਿੰਦੇ ਜੀ ਕੋਈ ਆਪ ਦਾ ਦਾਅ ਖੇਡਿਆ, ਕਿਹੜਾ ਦਾਅ ਖੇਡਤਾ, ਕਾਹਦੇ ਲਈ ਖੇਡਤਾ ਜੀ?
ਜੇ ਗੱਲ ਚੀਨ ਦੀ ਕਰੀਏ ਤਾਂ ਉਸ ਦਾ ਪਹਿਲਾ ਪੱਖ ਸਮਝੀਏ ਕਿ ਇਸ ਸਮੇਂ ਬੈਂਜਾਮਿਨ ਨੇਤਨਯਾਹੂ ਇਸ ਸਮੇਂ ਅਮਰੀਕਾ ਦੇ ਵਿੱਚ ਨੇ। ਸੋ ਅੱਜ ਉਹਨਾਂ ਨੇ ਯੂਐਸ ਕਾਂਗਰਸ ਨੂੰ ਸੰਬੋਧਿਤ ਕਰਨਾ ਆ, ਸਪੀਚ ਆਪਣੀ ਦੇਣੀ ਆ, ਤੇ ਨਾਲ ਹੀ ਉਹਨਾਂ ਵੱਲੋਂ ਜੋ ਪ੍ਰੈਜ਼ੀਡੈਂਟ ਨੇ ਜੋ ਬਾਈਡਨ ਸਾਹਿਬ ਤੇ ਨਾਲ ਕਮਾਲਾ ਹੈਰਿਸ ਤੇ ਨਾਲ ਡੋਨਲਡ ਟਰੰਪ ਸਾਹਿਬ ਦੇ ਨਾਲ ਵੀ ਮੁਲਾਕਾਤਾਂ ਕਰਨੀਆਂ, ਕਿਉਂਕਿ ਜੋ ਉੱਥੇ ਹਾਲਾਤ ਬਣੇ ਨੇ ਇਜ਼ਰਾਈਲ ਦੇ ਵਿੱਚ, ਕਿਉਂਕਿ ਇਜ਼ਰਾਈਲ ਨੇ ਸੈਲਫ ਡਿਫੈਂਸ ਦੇ ਵਿੱਚ ਕਿਹਾ ਸੀ, ਕਾਰਵਾਈ ਕੀਤੀ, ਪਹਿਲਾਂ ਸਾਨੂੰ ਨਿਸ਼ਾਨਾ ਬਣਾਇਆ ਗਿਆ ਸੀਗਾ ਹਮਾਸ ਵੱਲੋਂ, ਤਾਂ ਅਸੀਂ ਆਪਣੇ ਬਚਾਅ ਵਾਸਤੇ ਕਹਿੰਦੇ ਸਾਰੀ ਕਾਰਵਾਈ ਕਰ ਰਹੇ ਹਾਂ। ਪਰ ਜਿਸ ਢੰਗ ਨਾਲ ਇਸ ਕਾਰਵਾਈ 'ਚ ਆਮ ਬੱਚੇ ਮਾਰੇ ਗਏ, ਔਰਤਾਂ ਮਾਰੀ ਗਈਆਂ, ਹਸਪਤਾਲਾਂ ਨੂੰ ਨਿਸ਼ਾਨਾ ਬਣਾਇਆ ਗਿਆ, ਵੱਡੇ ਪੱਧਰ ਤੇ ਉੱਥੇ ਇਨਫਰਾਸਟ੍ਰਕਚਰ ਦਾ ਨੁਕਸਾਨ ਹੋਇਆ, ਤੇ ਹੁਣ ਦੁਨੀਆ ਦੇ ਵਿੱਚ ਜਿਹੜੀ ਬਹੁਤੀ ਲੋਕ ਰਾਏ ਆ ਉਹ ਇਜ਼ਰਾਈਲ ਦੇ ਹੱਕ ਦੇ ਵਿੱਚ ਜਾਂਦੀ ਹੋਈ ਨਜ਼ਰ ਨਹੀਂ ਆ ਰਹੀ ਆ, ਤੇ ਇਜ਼ਰਾਈਲ ਦੇ ਖਿਲਾਫ ਵੀ ਲੋਕਾਂ ਦੀਆਂ ਜਿਹੜੀਆਂ ਇਹ ਭਾਵਨਾਵਾਂ ਨੇ ਕਾਫੀ ਜਿਹੜੀਆਂ ਭੜਕੀਆਂ ਨੇ। ਤਾਂ ਇਸ ਸਾਰੇ ਮਸਲੇ ਦੇ ਵਿੱਚ ਜੇਕਰ ਅਸੀਂ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਦੀ ਗੱਲ ਕਰੀਏ ਜਿਹੜੇ ਬੈਂਜਾਮਿਨ ਨੇਤਨਯਾਹੂ ਨੇ, ਉਹ ਅਮਰੀਕਾ ਆ ਕੇ ਆਪਣੀ ਸਪੋਰਟ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਉੱਥੇ ਰਾਜਨੀਤਿਕ ਹਾਲਾਤ ਵੀ ਅਮਰੀਕਾ 'ਚ ਬਦਲੇ ਨੇ। ਸੋ ਇਹਨਾਂ ਹਾਲਾਤਾਂ ਦੇ ਵਿੱਚ ਆਪਣੀ ਜਿਹੜੀ ਸਪੋਰਟ ਹੈ ਜਿਹੜੀ, ਕਿਉਂਕਿ ਅਮਰੀਕਾ ਪੱਕੇ ਤੌਰ ਤੇ ਇਜ਼ਰਾਈਲ ਨੂੰ ਸਪੋਰਟ ਦਿੰਦਾ ਆਇਆ, ਸੋ ਸਪੋਰਟ ਦੇ ਵਿੱਚ ਕੋਈ ਫਰਕ ਨਾ ਪਵੇ, ਸੋ ਕੋਸ਼ਿਸ਼ ਵੀ ਕਰਨਗੇ, ਉਹਨਾਂ ਦੇ ਖਿਲਾਫ ਵੱਡੇ ਪੱਧਰ ਤੇ ਉੱਥੇ ਪ੍ਰੋਟੈਸਟ ਵੀ ਹੋ ਰਹੇ ਨੇ।
ਹੁਣ ਦੂਜਾ ਇਸ ਸਾਰੇ ਮਸਲੇ ਦਾ ਦੂਜਾ ਪੱਖ ਹੈਗਾ ਜਿਹੜੇ ਹਮਾਸ ਹੈ ਜਾਂ ਜਿਹੜੀਆਂ ਹੋਰ ਵਿਰੋਧੀ ਧਿਰਾਂ ਨੇ ਜਿਹੜਾ ਇਜ਼ਰਾਈਲ ਦੇ ਖਿਲਾਫ ਜਿਹੜਾ ਲੜ ਰਹੀਆਂ ਨੇ। ਹੁਣ ਇਹਦੇ ਵਿੱਚ ਕੀ ਆ ਕਿ ਇਸ ਸਮੇਂ 14 ਜਿਹੜੇ ਫਿਲਿਸਤੀਨੀ ਗਰੁੱਪ ਨੇ ਜਿਹੜੇ ਐਕਟਿਵ ਨੇ। ਅਸੀਂ ਸਿਰਫ ਹਮਾਸ ਦੀ ਗੱਲ ਕਰਦੇ ਹਾਂ ਵੀ ਹਮਾਸ ਉੱਥੇ ਐਕਟਿਵ, ਇਕੱਲਾ ਹਮਾਸ ਐਕਟਿਵ ਨਹੀਂ ਆ, ਹਮਾਸ ਤੋਂ ਇਲਾਵਾ 13 ਹੋਰ ਵੀ ਉੱਥੇ ਜਥੇਬੰਦੀਆਂ ਨੇ ਜਿਹੜੀਆਂ ਐਕਟਿਵ ਨੇ ਤੇ ਜਿਹੜੀਆਂ ਇਜ਼ਰਾਈਲ ਦੇ ਖਿਲਾਫ ਜਿਹੜੀਆਂ ਇਸ ਸਮੇਂ ਲੜ ਰਹੀਆਂ ਨੇ।
ਜੀ ਜੀ ਜੀ।
ਹੁਣ ਸਮੱਸਿਆ ਇਹਦੇ ਵਿੱਚ ਕੀ ਆ ਰਹੀ ਸੀ ਕਿ ਇਹ ਜਿਹੜੀਆਂ 14 ਜਥੇਬੰਦੀਆਂ ਜਿਹੜੀਆਂ ਇਜ਼ਰਾਈਲ ਦੇ ਖਿਲਾਫ ਲੜ ਰਹੀਆਂ ਨੇ, ਇਹਨਾਂ ਦੀ ਆਪਸ 'ਚ ਵੀ ਨਹੀਂ ਬਣਦੀ ਸੀ। ਜਿੱਦਾਂ ਅਸੀਂ ਬਹੁਤ ਸਾਰੀ ਜਗ੍ਹਾ ਦੇ ਉੱਪਰ ਦੇਖਦੇ ਹਾਂ ਕਿ ਬਹੁਤ ਸਾਰੀਆਂ ਐਕਟੀਵਿਟੀਜ਼ ਹੁੰਦੀਆਂ ਨੇ ਜਿਹੜੀਆਂ ਸਟੇਟ ਦੇ ਖਿਲਾਫ ਹੁੰਦੀਆਂ ਨੇ, ਪਰ ਉਹ ਜਿਹੜੀ ਜਥੇਬੰਦੀਆਂ ਸਟੇਟ ਦੇ ਖਿਲਾਫ ਹੁੰਦੀਆਂ ਨੇ ਉਹਨਾਂ ਦੀ ਆਪਸ ਦੇ ਵਿੱਚ ਵੀ ਨਹੀਂ ਬਣਦੀ ਹੁੰਦੀ। ਸੋ ਇਹਦੇ ਵਿੱਚ ਪ੍ਰਮੁੱਖ ਤੌਰ ਤੇ ਇੱਕ ਤਾਂ ਹਮਾਸ ਹੈ, ਇੱਕ ਫਤਿਹ ਹੈ ਜਿਹੜੀ ਕਿ ਕਿਸੇ ਸਮੇਂ ਜਿਸ ਨੂੰ ਯਾਸਰ ਅਰਾਫਾਤ ਜਿਹੜੇ ਸੀਗੇ ਜਿਸ ਦੀ ਅਗਵਾਈ ਕਰਦੇ ਸੀ, ਕਾਫੀ ਚਰਚਿਤ ਨਾਂ ਉਹਨਾਂ ਦੁਨੀਆ 'ਚ ਹੁੰਦਾ ਸੀਗਾ। ਹੁਣ ਫਤਿਹ ਜਥੇਬੰਦੀਆਂ ਦਾ ਕਿਤੇ ਬਹੁਤਾ ਨਾਂ ਨਹੀਂ ਆ, ਹੁਣ ਹਮਾਸ ਜਿਹੜੀ ਪ੍ਰਮੁੱਖ ਤੌਰ ਤੇ ਆ ਗਈ ਆ। ਪਰ ਇਹ ਜਿਹੜੀਆਂ 14 ਜਥੇਬੰਦੀਆਂ ਲੜ ਰਹੀਆਂ ਸੀ ਇਜ਼ਰਾਈਲ ਦੇ ਖਿਲਾਫ, ਚੀਨ ਨੇ ਇਹਨਾਂ ਨੂੰ ਇਕੱਠਿਆਂ ਇੱਕ ਜਗ੍ਹਾ ਤੇ ਕਰ ਦਿੱਤਾ। ਸੋ 3 ਦਿਨਾਂ ਦੀ ਮੀਟਿੰਗ ਇਹਨਾਂ 14 ਜਥੇਬੰਦੀਆਂ ਦੀ ਚੀਨ ਦੇ ਵਿੱਚ ਹੋਈ ਹੈ। ਉੱਥੇ ਇੱਕ ਬੀਜਿੰਗ ਐਲਾਨਨਾਮਾ ਜਿਹੜਾ ਕੀਤਾ ਗਿਆ, ਇਹਨਾਂ 14 ਜਥੇਬੰਦੀਆਂ ਨੂੰ ਬਿਠਾ ਕੇ ਸਮਝਾਇਆ ਗਿਆ ਵੀ ਤੁਸੀਂ ਆਪਣੇ ਜਿਹੜੇ ਇੰਟਰਨਲ ਜਿਹੜੇ ਤੁਹਾਡੇ ਡਿਸਪਿਊਟ ਨੇ, ਕਨਫਲਿਕਟ ਨੇ, ਉਹਨਾਂ ਨੂੰ ਪਾਸੇ ਰੱਖ ਕੇ ਇਕੱਠੇ ਹੋ ਕੇ ਜਿਹੜਾ ਆਪਣੀ ਆਜ਼ਾਦੀ ਵਾਸਤੇ ਲੜੋ। ਕਿਉਂਕਿ ਚੀਨ ਦਾ ਮੰਨਣਾ ਇਹ ਆ ਕਿ ਉਹ ਦੋ ਨੇਸ਼ਨ ਦੀ ਥਿਉਰੀ ਦੇ ਵਿੱਚ ਯਕੀਨ ਰੱਖਦੇ ਨੇ, ਉਹ ਮੰਨਦੇ ਨੇ ਕਿ ਇਜ਼ਰਾਈਲ ਤੇ ਫਿਲਿਸਤੀਨ ਦੋ ਮੁਲਕ ਹੋਣੇ ਚਾਹੀਦੇ ਨੇ। ਸੋ ਇੱਥੇ ਜੋ ਬੀਜਿੰਗ ਜਿਹੜੀ ਐਲਾਨਨਾਮਾ ਜਿਹੜਾ ਹੋਇਆ, ਸੋ ਇਹਦੇ ਵਿੱਚ ਇਹਨਾਂ 14 ਜਥੇਬੰਦੀਆਂ ਨੇ ਰਲ ਕੇ ਕੰਮ ਕਰਨੇ ਦੀ ਗੱਲ ਕੀਤੀ ਹੈ ਵੀ ਅਸੀਂ ਆਪਸ 'ਚ ਨਹੀਂ ਲੜਾਂਗੇ, ਇਕੱਠੇ ਹੋ ਕੇ ਜਿਹੜਾ ਇਜ਼ਰਾਈਲ ਦੇ ਖਿਲਾਫ ਅਸੀਂ ਲੜਨਾ ਆ।
ਜੀ ਜੀ।
ਹੁਣ ਇਹਦੇ ਵਿੱਚ ਚੀਨ ਨੇ ਆਪਣੀ ਇੱਕ ਵੱਡੀ ਭੂਮਿਕਾ ਨਿਭਾਈ ਹੈ। ਹੁਣ ਤੁਸੀਂ ਦੇਖੋ ਜਿਹੜੇ ਇਹੋ ਜਿਹੇ ਫੈਸਲੇ ਹੁੰਦੇ ਸੀ ਪਹਿਲਾਂ ਅਮਰੀਕਾ ਕਰਾਉਂਦਾ ਹੁੰਦਾ ਸੀਗਾ, ਅਮਰੀਕਾ ਸਰਪੰਚ ਹੁੰਦਾ ਸੀਗਾ, ਇਹੋ ਜਿਹੇ ਜਿਹੜੇ ਛੋਟੇ ਕੰਟਰੀਆਂ ਨੂੰ ਸੱਦਿਆ ਜਾਂਦਾ ਸੀਗਾ, ਪਰ ਹੁਣ ਇਸ ਵਾਰ ਫੈਸਲਾ ਚੀਨ ਨੇ ਕਰਾਇਆ। ਸੋ ਚੀਨ ਕਿਤੇ ਨਾ ਕਿਤੇ ਜਿਹੜੇ ਗਲੋਬਲ ਵੱਡੇ ਮਸਲੇ ਆ ਉਹਨਾਂ ਦੇ ਵਿੱਚ ਆਪਣੀ ਜਿਹੜੀ ਭੂਮਿਕਾ ਵੀ ਜਿਹੜੀ ਨਿਭਾਉਣੀ ਸ਼ੁਰੂ ਕਰ ਰਿਹਾ, ਕਿਉਂਕਿ ਚੀਨ ਪਹਿਲਾਂ ਹਮੇਸ਼ਾ ਕਹਿੰਦਾ ਰਿਹਾ ਕਿ ਅਸੀਂ ਕਿਸੇ ਕਨਫਲਿਕਟ ਦੇ ਵਿੱਚ ਨਹੀਂ ਪੈਣਾ ਆ, ਅਸੀਂ ਵਰਲਡ ਕਨਫਲਿਕਟ ਤੋਂ ਦੂਰ ਹੋਣਾ। ਪਰ ਇਸ ਮਸਲੇ ਤੇ ਜਿਸ ਢੰਗ ਨਾਲ ਹੁਣ ਚੀਨ ਨੇ ਇੱਕ ਆਪਣੀ ਭੂਮਿਕਾ ਵੀ ਨਿਭਾਈ ਹੈ, ਇਹ ਸਾਰੀ ਜਥੇਬੰਦੀਆਂ ਦੇ ਵਿੱਚ ਸੁਲ੍ਹਾ ਵੀ ਕਰਾਈ ਹੈ, ਤਾਂ ਬਹੁਤ ਵੱਡੇ ਸਵਾਲ ਹੁਣ ਖੜੇ ਹੋ ਰਹੇ ਨੇ ਵੀ ਇੱਕ ਪਾਸੇ ਇਜ਼ਰਾਈਲ ਨੂੰ ਅਮਰੀਕਾ, ਪੱਛਮੀ ਮੁਲਕ ਜਿਹੜੇ ਖੁੱਲ੍ਹੇ ਤੌਰ ਤੇ ਹਮਾਇਤ ਦੇ ਰਹੇ ਨੇ, ਦੂਜੇ ਪਾਸੇ ਜਿਹੜੇ ਫਿਲਿਸਤੀਨ ਜਾਂ ਇਹਨਾਂ ਦੇ ਜਿਹੜੇ ਬਾਕੀ ਗਰੁੱਪ ਨੇ ਇਹਨਾਂ ਨੂੰ ਚੀਨ ਜਿਹੜਾ ਆ ਇਸ ਕਦਰ ਜਿਹੜੀ ਉਹਨਾਂ ਦੇ ਸੁਲ੍ਹਾ ਸਫਾਈਆਂ ਕਰਾ ਰਿਹਾ। ਸੋ ਇਹ ਵੀ ਸਵਾਲ ਉੱਠਦੇ ਨੇ ਵੀ ਪਰਦੇ ਦੇ ਪਿੱਛੇ ਹੋ ਸਕਦਾ ਚੀਨ ਇਹਨਾਂ ਨੂੰ ਹਥਿਆਰਾਂ ਦੀ ਮਦਦ ਕਰਦਾ ਹੋਵੇ, ਹੋਰ ਵੀ ਵੱਖ-ਵੱਖ ਢੰਗ ਤਰੀਕੇ ਨਾਲ ਵੀ ਹੈਲਪ ਕਰਦਾ ਹੋਵੇ। ਸੋ ਇਹ ਇੱਕ ਢੰਗ ਦੇ ਨਾਲ ਜਿਹੜਾ ਇਹ ਕਨਫਲਿਕਟ ਵੱਧ ਰਿਹਾ ਸੀ, ਜਿਹਦੇ ਵਿੱਚ ਇੱਕ ਪਾਸੇ ਪੱਛਮੀ ਮੁਲਕ ਨੇ, ਹੁਣ ਦੂਜੇ ਪਾਸੇ ਚੀਨ ਦੀ ਭੂਮਿਕਾ ਵੀ ਨਜ਼ਰ ਆ ਰਹੀ।
ਜੀ ਜੀ ਜੀ।
ਸੋ ਚੀਨ ਨੇ ਇਹਨਾਂ 14 ਜਿਹੜੇ ਬਾਗੀ ਗਰੁੱਪ ਸੀਗੇ ਉਹਨਾਂ ਨੂੰ ਇਕੱਠਿਆਂ ਟੇਬਲ ਤੇ ਬਿਠਾ ਕੇ ਇੱਕ ਸਮਝੌਤਾ ਇਹਨਾਂ ਦਾ ਕਰਾ ਦਿੱਤਾ ਹੈ।
ਜੀ ਪ੍ਰਧਾਨ ਸਾਹਿਬ, ਸੋ ਥੋੜਾ ਜਿਹਾ ਹੁਣ ਆਪਾਂ ਰੁਖ ਇੱਧਰਲਾ ਕਰਾਂਗੇ ਪੀਲ ਵੱਲ, ਔਰ ਇੱਥੇ ਦੇ ਇਸ ਏਰੀਏ ਦੇ ਵਿੱਚ ਚੋਰੀਆਂ ਡਕੈਤੀਆਂ ਨੂੰ ਲੈ ਕੇ ਜਿਹੜੀਆਂ ਕੀ ਕੀ ਖਬਰਾਂ ਨੇ, ਬਹੁਤ ਸਾਰੀਆਂ ਖਬਰਾਂ ਆਉਂਦੀਆਂ ਰਹੀਆਂ ਔਰ ਪੀਲ ਪੁਲਿਸ ਆਪਣਾ ਵੀ ਰੋਲ ਨਿਭਾਉਂਦੀ ਰਹੀ ਹੈ, ਫੜ ਵੀ ਲੈਂਦੇ ਨੇ, ਫਿਰ ਅਦਾਲਤਾਂ 'ਚ ਜਾ ਕੇ ਛੁੱਟ ਵੀ ਜਾਂਦੇ ਨੇ, ਅਦਾਲਤਾਂ 'ਚ ਪੇਸ਼ੀਆਂ ਤੋਂ ਬਾਅਦ ਅਦਾਲਤ 'ਚ ਪਹੁੰਚ ਕੇ ਉੱਥੋਂ ਹੀ ਗੱਡੀਆਂ ਚੋਰੀ ਕਰ ਲੈਂਦੇ ਨੇ।
ਜੀ।
ਤੇ ਹੁਣ ਪੀਲ ਪੁਲਿਸ ਨੂੰ ਕੋਈ ਵੱਡੀ ਕਾਮਯਾਬੀ ਮਿਲੀ ਹੈ, ਕੀ ਖਬਰ ਸਾਹਮਣੇ ਆਈ ਹੈ?
ਦੇਖੋ ਮਿੰਦਰ ਜੀ, ਜੇਕਰ ਪੀਲ ਪੁਲਿਸ ਦੀ ਗੱਲਬਾਤ ਕਰੀਏ, ਸੋ ਪਿਛਲੇ ਕੁਝ ਸਮੇਂ ਦੇ ਵਿੱਚ ਇਹਨਾਂ ਵੱਲੋਂ ਕਾਫੀ ਰਿਕਵਰੀਜ਼ ਕੀਤੀਆਂ ਗਈਆਂ, ਇਹ ਕਾਰ ਚੋਰ ਫੜੇ ਗਏ। ਕੁਝ ਦਿਨ ਪਹਿਲਾਂ ਵੀ ਪੀਲ ਪੁਲਿਸ ਵੱਲੋਂ ਜਿਹੜੇ ਸੀਗੇ ਕਾਫੀ ਗਿਣਤੀ ਦੇ ਜੇ ਕਾਰ ਚੋਰ ਫੜੇ ਗਏ ਸਨ, ਰਿਕਵਰੀਜ਼ ਹੋਈਆਂ ਨੇ। ਤੇ ਹੁਣ ਇਹ ਪੀਲ ਪੁਲਿਸ ਨੇ ਇੱਕ ਪ੍ਰੋਜੈਕਟ ਸੀਗਾ ਵਾਰਲੌਕ, ਤੇ ਉਹਦੇ ਤਹਿਤ ਕੱਲ੍ਹ ਪ੍ਰੈਸ ਕਾਨਫਰੰਸ ਵੀ ਹੋਈ ਹੈ, ਜਿਹਦੇ ਵਿੱਚ ਪੀਲ ਪੁਲਿਸ ਦੇ ਜਿਹੜੇ ਚੀਫ ਨੇ ਇਹ ਨਿਸ਼ਾਨ ਦੁਰਿਆਪਾ, ਸੋ ਉਹ ਵੀ ਉੱਥੇ ਮੌਜੂਦ ਸਨ। ਸੋ ਇਹਦੇ ਵਿੱਚ ਉਹਨਾਂ ਨੇ ਇਹ ਗੱਲ ਦੱਸੀ ਹੈ, ਕਹਿੰਦੇ ਕਿ ਜਿਹੜੀ ਵੱਖ-ਵੱਖ ਢੰਗ ਤਰੀਕੇ ਦੀ ਜਿਹੜੀ ਆਰਮਡ ਰੋਬਰੀ, ਜਿਹੜੀ ਹਥਿਆਰਬੰਦ ਜਿਹੜੀ ਰੋਬਰੀਜ਼ ਹੁੰਦੀਆਂ ਸਨ, ਕਾਰ ਜੈਕਿੰਗ ਹੁੰਦੀਆਂ ਸਨ, ਘਰਾਂ 'ਚ ਜਬਰੀ ਵੜ ਕੇ ਜਿਹੜੇ ਇਹ ਲੁੱਟ ਖੋਹ ਦੀਆਂ ਵਾਰਦਾਤਾਂ ਹੁੰਦੀਆਂ ਸਨ, ਕਿਉਂਕਿ ਕੁਛ ਇਹੋ ਜਿਹੀਆਂ ਘਟਨਾਵਾਂ ਪੀਲ ਰੀਜਨ ਦੇ ਵਿੱਚ ਦੇਖਣ ਨੂੰ ਮਿਲੀਆਂ ਸੀ ਜਿਸ 'ਚ ਘਰਾਂ 'ਚ ਵੜ ਕੇ ਜਬਰੀ ਜਿਹੜੀ ਆ ਹਥਿਆਰਾਂ ਦੀ ਨੋਕ ਤੇ ਲੁੱਟ ਖੋਹ ਹੋਈ ਸੀ। ਸੋ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ 18 ਜਣੇ ਅਰੈਸਟ ਕੀਤੇ ਗਏ ਨੇ। ਸੋ 18 ਅਰੈਸਟ ਹੋਏ ਨੇ, 1.2 ਮਿਲੀਅਨ ਡਾਲਰ ਦੀ ਜਿਹੜੀ ਗੱਡੀਆਂ ਉਹ ਰਿਕਵਰ ਹੋਈਆਂ ਨੇ ਤੇ ਕਾਫੀ ਵੱਡੀ ਗਿਣਤੀ 'ਚ ਤਕਰੀਬਨ 100 ਤੋਂ ਉੱਪਰ ਜਿਹੜਾ ਆ ਇਹਨਾਂ ਲੋਕਾਂ ਦੇ ਉੱਪਰ ਵੱਖ-ਵੱਖ ਢੰਗ ਦੇ ਚਾਰਜਿਸ ਲੱਗੇ ਨੇ। ਤੇ ਪੁਲਿਸ ਇਹਦੇ ਵਿੱਚ ਦੱਸ ਰਹੀ ਹੈ ਕਿ ਇਹ ਸਾਰੀਆਂ ਘਟਨਾਵਾਂ ਬਰੈਂਪਟਨ, ਮਿਸੀਸਾਗਾ ਤੇ ਜਾਂ ਹੋਰ ਜਿਹੜੀ ਮਿਊਨਿਸਪੈਲਿਟੀਜ਼ ਨੇ GTA ਦੇ ਵਿੱਚ ਉੱਥੇ ਵਾਪਰੀਆਂ ਨੇ। ਸੋ ਪੁਲਿਸ ਦੇਖੋ ਆਪਣੇ ਇਹ ਕੰਮ ਕਰ ਰਹੀ ਹੈ, ਉਹਨਾਂ ਨੇ ਫੜੇ ਵੀ ਨੇ, ਅਦਾਲਤਾਂ 'ਚ ਪੇਸ਼ ਕੀਤੇ ਨੇ। ਹੁਣ ਸਮੱਸਿਆ ਇੱਥੇ ਇਹ ਆ ਕਿ ਉਹ ਅਗਰ ਫਿਰ ਜ਼ਮਾਨਤ ਤੇ ਬਾਹਰ ਆ ਜਾਂਦੇ ਨੇ, ਫਿਰ ਬਾਹਰ ਆ ਕੇ ਉਹੀ ਕੰਮਾਂ ਦੇ ਵਿੱਚ ਰਿਪੀਟ ਜਿਹੜੇ ਅਫੈਂਡਰਸ ਬਣ ਜਾਂਦੇ ਨੇ। ਸੋ ਇਹਦੇ ਵਿੱਚ ਇੱਕ ਵੱਡਾ ਸਵਾਲ ਫਿਰ ਜਿਹੜਾ, ਜਿਵੇਂ ਅਸੀਂ ਹਰ ਰੋਜ਼ ਗੱਲ ਕਰਦੇ ਹਾਂ ਵੀ ਲਾਅ ਐਂਡ ਆਰਡਰ ਦਾ ਵੀ ਆਉਂਦਾ ਆ, ਵੀ ਉਹਨੂੰ ਮੇਨਟੇਨ ਤਾਂ ਇਕੱਲਾ ਪੁਲਿਸ ਨਹੀਂ ਰੱਖ ਸਕਦੀ, ਉਸ ਨੂੰ ਮੇਨਟੇਨ ਜਿਹੜਾ ਆ ਜਿਹੜੇ ਕਾਨੂੰਨ ਫੈਡਰਲ ਲੈਵਲ ਦੇ, ਪ੍ਰੋਵਿੰਸ਼ੀਅਲ ਲੈਵਲ ਦੇ ਬਣਦੇ ਨੇ, ਸੋ ਉਹਨਾਂ ਦਾ ਵੀ ਇੱਕ ਬਹੁਤ ਵੱਡਾ ਹੱਥ ਹੁੰਦਾ। ਇਸ ਤੋਂ ਅੱਗੇ ਵਧਦੇ ਹਾਂ, ਵੈਨਕੂਵਰ ਪੁਲਿਸ ਦੀ ਗੱਲ ਕਰਦੇ ਹਾਂ। ਸੋ ਵੈਨਕੂਵਰ ਪੁਲਿਸ ਜੋ ਉੱਥੇ ਦਾ ਇੰਗਲਿਸ਼ ਬੇ ਦਾ ਜਿਹੜਾ ਖੇਤਰ ਹੈ, ਸੋ ਉੱਥੇ ਕੁਝ ਘਟਨਾਵਾਂ ਵਾਪਰੀਆਂ ਨੇ ਜਿਹਨੂੰ ਲੈ ਕੇ ਲੋਕਾਂ ਦਾ ਸਹਿਯੋਗ ਜਿਹੜਾ ਵੈਨਕੂਵਰ ਪੁਲਿਸ ਵੱਲੋਂ ਮੰਗਿਆ ਜਾ ਰਿਹਾ। ਸੋ ਅਸਲ ਦੇ ਵਿੱਚ ਇੰਗਲਿਸ਼ ਬੇ ਦੇ ਵਿੱਚ ਕੀ ਹੋਇਆ ਕਿ ਐਤਵਾਰ ਤੋਂ ਲੈ ਕੇ ਹੁਣ ਤੱਕ ਦੋ ਔਰਤਾਂ ਦੀਆਂ ਲਾਸ਼ਾਂ ਉੱਥੇ ਮਿਲੀਆਂ ਨੇ। ਦੋ ਔਰਤਾਂ ਜਿਹੜੀਆਂ ਸ਼ੱਕੀ ਹਾਲਾਤਾਂ ਦੇ ਵਿੱਚ ਜੇ ਲੱਗ ਰਿਹਾ ਵੀ ਉਹਨਾਂ ਦੇ ਕਤਲ ਹੋਏ ਨੇ। ਤੇ ਇਹਦੇ ਵਿੱਚ ਕੀ ਆ ਕਿ ਹੁਣ ਪੁਲਿਸ ਨੂੰ ਇਹ ਲੱਗਦਾ ਵੀ ਕਿਤੇ ਇਹ ਨਾ ਹੋਵੇ ਕਿ ਜੋ ਇਹ ਕਤਲ ਹੋਏ ਨੇ ਵੀ ਇਹ ਕੋਈ ਸੀਰੀਅਲ ਕਿਲਰ ਦਾ ਕੰਮ ਹੋਵੇ, ਵੀ ਅੱਜ ਦੋ ਔਰਤਾਂ ਨੂੰ ਮਾਰਿਆ, ਕੱਲ੍ਹ ਨੂੰ ਤਿੰਨ ਨੂੰ ਹੋਊਗਾ, ਚਾਰਾਂ ਨੂੰ ਹੋਊਗਾ। ਸੋ ਇਹ ਜਿਹੜੇ ਕੰਮ ਅੱਗੇ ਆਉਣ ਵਾਲੇ ਸਮੇਂ ਦੇ ਨਾਲ ਨਾ ਵਧਣ, ਸੋ ਇਸ ਨੂੰ ਰੋਕਣ ਵਾਸਤੇ ਵੈਨਕੂਵਰ ਪੁਲਿਸ ਲੋਕਾਂ ਦਾ ਸਹਿਯੋਗ ਮੰਗ ਰਹੀ ਹੈ, ਕਿਉਂਕਿ ਦੋ ਔਰਤਾਂ ਇੱਕੋ ਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਉੱਥੇ ਇਹ ਮ੍ਰਿਤਕ ਜਿਹੜੀਆਂ ਪਾਈਆਂ ਗਈਆਂ ਨੇ, ਸੋ ਪੁਲਿਸ ਨੂੰ ਲੱਗਦਾ ਵੀ ਉਹਨਾਂ ਦੇ ਕਤਲ ਹੋਏ ਨੇ। ਇਸ ਤੋਂ ਇਲਾਵਾ ਪਿੰਦਰ ਜੀ, ਨੇਪਾਲ ਦੀ ਗੱਲ ਕਰੀਏ ਤਾਂ ਨੇਪਾਲ ਦੇ ਵਿੱਚ ਇੱਕ ਜਹਾਜ਼ ਜਿਹੜਾ ਕਾਠਮੰਡੂ ਤੋਂ ਉੜਿਆ ਸੀ, ਪਤਾ ਲੱਗਾ ਵੀ ਉਸ ਤੋਂ ਬਾਅਦ ਉਹ ਕ੍ਰੈਸ਼ ਹੋਇਆ ਤੇ ਜਦੋਂ ਹੀ ਉਹਨੇ ਉਡਾਨ ਭਰੀ, ਉਡਾਨ ਭਰਨ ਤੋਂ ਬਾਅਦ ਕ੍ਰੈਸ਼ ਹੋਣ ਕਾਰਨ 18 ਜਣੇ ਜਿਹੜੇ ਇਹਦੇ ਵਿੱਚ ਮਾਰੇ ਗਏ ਨੇ। ਤੇ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਉਡਾਨ ਦਾ ਜਿਹੜਾ ਜਹਾਜ਼ ਦਾ ਜਿਹੜਾ ਪਾਇਲਟ ਸੀਗਾ, ਸੋ ਪਾਇਲਟ ਦਾ ਤਾਂ ਬਚਾਅ ਹੋ ਗਿਆ ਆ, ਪਰ 18 ਜਣੇ ਹੋਰ ਇਹਦੇ ਵਿੱਚ ਮਾਰੇ ਗਏ ਨੇ। ਤੇ ਨਾਲ ਪਿੰਡ ਦੀ ਗੱਲ ਕਰੀਏ ਅਲਬਰਟਾ ਦੇ ਜਿਹੜੇ ਪਹਾੜੀ ਕਸਬੇ ਜੈਸਪਰ, ਤੁਹਾਨੂੰ ਪਤਾ ਵੀ ਇਹ ਸੈਲਾਨੀਆਂ ਦੀ ਖਿੱਚ ਦਾ ਕਾਫੀ ਕੇਂਦਰ ਰਿਹਾ ਆ। ਇੱਥੇ ਦੁਨੀਆ ਭਰ ਤੋਂ ਲੱਖਾਂ ਸੈਲਾਨੀ ਹਰ ਦੌਰ ਆਉਂਦੇ, ਕਿਉਂਕਿ ਬੜਾ ਖੂਬਸੂਰਤ ਇਲਾਕਾ ਆ। ਜੈਸਪਰ ਦੀ ਗੱਲ ਕਰੀਏ, ਨਾਲ ਬੈਂਫ ਦਾ ਏਰੀਆ ਜਾਂ ਹੋਰ ਜਿਹੜੇ ਉੱਥੇ ਕੁਦਰਤੀ ਜਿਹੜੇ ਸੁੰਦਰਤਾ ਵਾਲੇ ਖੇਤਰ ਨੇ। ਪਰ ਇਹ ਹੁਣ ਇਲਾਕਾ ਜਿਹੜਾ ਆ ਜੈਸਪਰ ਦਾ, ਇਹ ਅੱਗ ਦੀ ਲਪੇਟ ਵਿੱਚ ਆ ਗਿਆ। ਅੱਗ ਜਿਹੜੀ ਇਸ ਸ਼ਹਿਰ ਦੇ ਕਾਫੀ ਨਜ਼ਦੀਕ ਪਹੁੰਚ ਚੁੱਕੀ ਹੈ, ਕਿਉਂਕਿ ਜੰਗਲੀ ਅੱਗਾਂ ਹਰ ਸਾਲ ਕੈਨੇਡਾ 'ਚ ਵੱਡੇ ਪੱਧਰ ਤੇ ਲੱਗਦੀਆਂ। ਸੋ ਇਸ ਕਰਕੇ ਜਿਹੜੇ ਉੱਥੇ ਦਾ ਪ੍ਰਸ਼ਾਸਨ ਹੈ, ਸੋ ਉਹਨਾਂ ਨੇ ਇਹ ਜਿੰਨੇ ਵੀ ਸ਼ਹਿਰ ਤਕਰੀਬਨ 10,000 ਦੀ ਆਬਾਦੀ ਜੈਸਪਰ ਦੀ ਦੱਸੀ ਜਾ ਰਹੀ ਹੈ, ਸੋ ਉਹਨਾਂ ਲੋਕਾਂ ਨੂੰ ਸ਼ਹਿਰ ਛੱਡ ਕੇ ਜਿਹੜੇ ਸੁਰੱਖਿਅਤ ਥਾਵਾਂ ਜਿਹੜੇ ਆਲੇ ਦੁਆਲੇ, BC ਦੀ ਗੱਲ ਕਰ ਲਈਏ, ਕੈਲਗਰੀ ਵੱਲ ਨੂੰ ਜਾਂ ਜਿੱਥੇ ਵੀ ਉਹਨਾਂ ਨੂੰ ਸੁਰੱਖਿਅਤ ਪਨਾਹ ਮਿਲ ਸਕਦੀ ਹੈ, ਸੋ ਉੱਥੇ ਜਾਣ ਵਾਸਤੇ ਕਿਹਾ ਗਿਆ ਆ। ਸੋ ਇਹ ਖੂਬਸੂਰਤ ਜਿਹੜਾ ਇਹ ਸ਼ਹਿਰ ਹੈ ਜਿੱਥੇ ਹਜ਼ਾਰਾਂ ਲੱਖਾਂ ਸੈਲਾਨੀ ਆਉਂਦੇ ਨੇ, ਸੋ ਇਸ ਸਮੇਂ ਕਾਫੀ ਜਿਹੜਾ ਮੁਸ਼ਕਲਾਂ ਦੇ ਵਿੱਚ ਘਿਰਿਆ ਨਜ਼ਰ ਆ ਰਿਹਾ ਜੀ।
ਜੀ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਹੋਰ ਬਾਕੀ ਦੀਆਂ ਖਬਰਾਂ ਦੇ।